ਸਰ, ਅੱਜ ਫਲੈਗ ਮਾਰਚ ਕੱਢਿਆ ਗਿਆ।
ਸਭ ਤੋਂ ਪਹਿਲਾਂ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਤੇ ਸਾਡੇ ਐਸਪੀਡੀ ਸਾਹਿਬ ਡਾਕਟਰ ਸ਼੍ਰੀ ਸੰਦੀਪ ਡੇਰਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਸਾਰੇ ਸ਼ਹਿਰ ਦੇ ਵਿੱਚ, ਛੋਟੇ ਵੱਡੇ ਬਾਜ਼ਾਰਾਂ ਦੇ ਵਿੱਚ ਅਸੀਂ ਆਪਣਾ ਫਲੈਗ ਮਾਰਚ ਕੱਢਿਆ। ਆਪਣੇ ਸਬ ਡਿਵੀਜ਼ਨ ਦੀ ਫੋਰਸ ਨੂੰ ਲੈ ਕੇ ਮੇਰੇ ਨਾਲ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਐਸਡੀਓ ਨਾਲ ਨੇ, ਪੂਰੀ ਫੋਰਸ ਬਲ ਨਾਲ ਹੈ। ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਸਾਡਾ ਮੰਤਵ ਜਿਹੜਾ ਹੈ ਫਲੈਗ ਮਾਰਚ ਦਾ, ਆਉਣ ਵਾਲੀ 26 ਜਨਵਰੀ ਨੂੰ ਲੈ ਕੇ ਹੈ, ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਰਵੇ, ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਪੁਲਿਸ ਦਾ।
ਸਰ, ਜਿਹੜਾ ਪ੍ਰਹਾਰ ਅਭਿਆਨ ਚਲਾਇਆ ਗਿਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਇਹ ਪਿੱਛੇ ਸਾਡੇ ਸੀਨੀਅਰ ਅਫਸਰ ਦੇ ਦਿਸ਼ਾ ਨਿਰਦੇਸ਼ ਤੇ ਪ੍ਰਹਾਰ ਯੂਨੀਵਰਸਿਟੀ ਚ ਲੈ ਗਏ ਸੀ, ਵਿੱਚ ਸਾਨੂੰ ਪੰਜਾਬ, ਸਾਡੇ ਬਟਾਲਾ ਨੂੰ ਬਹੁਤ ਸਫਲਤਾ ਮਿਲੀ ਆ। ਸਾਡੇ ਸਬ ਦੇ ਵਿੱਚ ਉਹ 3 ਦਿਨਾਂ ਵਿੱਚ 39 ਪਰਚੇ ਹੋਏ ਆ, ਜਿਹਦੇ ਵਿੱਚ ਅਬਾਊਟ ਅਸੀਂ 46 ਜਿਹੜੇ ਗੈਂਗਸਟਰ ਵਗੈਰਾ ਮਾਡਰਨ ਸਰ, ਉਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, 26 ਜਨਵਰੀ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ?
26 ਜਨਵਰੀ ਨੂੰ ਲੈ ਕੇ ਸਾਰੇ ਜਿਹੜੇ ਸਭੀ ਲੋਕਾਂ ਨੂੰ ਮੇਰਾ ਉਹ 26 ਜਨਵਰੀ ਦੀਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ, ਉਹਨਾਂ ਨੂੰ ਬਹੁਤ ਮੁਬਾਰਕਾਂ। ਇਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣੇ 26 ਨੂੰ ਮਨਾਉਣ, ਬਿਲਕੁਲ ਸਿਕਿਉਰ ਰਹਿਣ, ਸਿਕਿਉਰ ਫੀਲ ਕਰਨ। ਅਸੀਂ ਉਸੇ ਕਰਕੇ ਉਹਨਾਂ ਦੇ ਤਤਪਰ, ਉਹਨਾਂ ਨਾਲ 24 ਘੰਟੇ ਤਿਆਰ ਹਾਂ। ਜੇ ਕਿਸੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਨਸ਼ੇ ਪ੍ਰਤੀ ਜਾਂ ਕਿਸੇ ਵੀ ਹੋਰ ਕੋਈ ਹੈਗਾ, ਕੋਈ ਕੁਐਸਚਨ ਹੈਗਾ, ਤਾਂ ਉਹ 112 ਉੱਤੇ ਆਪਣਾ ਜਿਹੜਾ ਉਹ ਕਾਲ ਕਰ ਸਕਦੇ ਹਨ, ਮੈਸੇਜ ਡਾਲ ਸਕਦੇ ਹਨ ਤੇ ਆਪਣੀ ਕੋਈ ਦੁੱਖ ਦਰਦ ਤੋਂ ਵੀ ਦੱਸ ਸਕਦੇ ਹਨ।